ਲੈ ਲੋਕਾਂ ਨਾਲੋਂ ਨਾ ਪਹਿਲੇ ਹੀ ਚੱਲ ਘੰਟਾ ਕੋਈ ਇਹਨਾਂ ਨੂੰ ਆਪਣੇ ਤੇ ਕਿ ਪਹਿਲੇ ਪਹਿਲੇ ਦਿਨ ਵਿਸ਼ਵਾਸ ਹੋ ਜਾਊਗਾ ਵੀ ਬੰਝ ਸੁਨੇਹਾ ਆਉਂਦਾ ਗਾ। ਤੇ ਕੰਮ ਧੰਦਾ ਜਿਹਾ ਕਰੀ ਜਾਂਦੇ ਨੇ, ਆਪਾਂ ਕੀ ਲੈਣਾ ਯਾਰ, ਆਪਾਂ ਤਾਂ ਇੱਥੇ ਬਹਿ ਜਾ, ਆਪਾਂ ਤਾਂ ਟਾਈਮ ਪਾਸ ਕਰਨਾ ਗਾ। ਹੂੰ? ਜਦੋਂ ਬੋਲ ਮਾਰਨਗੇ ਉਦੋਂ ਬਾਹਰ ਚੱਲਾਂਗੇ। ਆਪਾਂ ਅੰਦਰ ਵੜ ਗਏ, ਆਪਣੀ ਹਾਜ਼ਰੀ ਲੱਗ ਗਈ, ਚਾਹੇ ਲੋਕੀ ਬਹਿ ਜਾ ਇੱਥੇ, ਆਪੀ ਬੋਲ ਮਾਰੀ ਜਾਣਗੇ ਆਪਾਂ ਨੂੰ। ਟੀਫਨ ਲਾ ਲਾ ਯਾਰ, ਟੀਫਨ ਲਾ ਲਈਏ, ਉਰੇ ਬਹਿ ਜਾ। ਅਹ ਇਹਨਾਂ ਦੀਆਂ ਗੱਲਾਂ ਸੁਣਦੇ ਹਾਂ ਆਪਾਂ ਕੀ ਕਹਿੰਦੇ ਨੇ। ਲੈ ਵੀ ਆਪਣਾ ਪਹਿਲਾ ਦਿਨ ਆ, ਤਿੰਨ ਮਹੀਨੇ ਲਾਉਣੇ ਨੇ ਇਹਨਾਂ ਨਾਲ। ਪਹਿਲੇ ਦਿਨ ਤੂੰ ਪਖੰਡ ਸ਼ੁਰੂ ਕਰ ਲਾ, ਨਹੀਂ ਤਾਂ ਠਿੱਠ ਕਰਨਗੇ। ਬੰਝ ਸਿਆ ਬੰਦੇ ਥੋੜੇ ਜਿਹੇ ਅੜਬੀ ਨੇ। ਬੈਠਾ ਰਹਿ, ਬੈਠਾ ਰਹਿ, ਬੈਠਾ ਰਹਿ। ਜਦੋਂ ਇਹਨਾਂ ਦੀ ਨਿਗਾਹ ਪਈ ਯਾਰ ਆਪੇ ਬੁਲਾ ਲੈਣਗੇ। ਆਪਣਾ ਤਾਂ ਇਹਦੇ ਨਾਲ ਮਤਲਬ ਆ, ਹੈਂ, ਸੂਰਜ ਨਾਲ ਸੰਬੰਧ ਆ ਆਪਣਾ। ਤੇ ਜਦੋਂ ਟਿੱਕੀ ਛਿਪ ਗਈ ਘਰੇ ਵਗ ਚੱਲਾਂਗੇ, ਆਪਣਾ ਟਾਈਮ ਪਾਸ ਹੋ ਹੀ ਜਾਂਦਾ। ਬੈਠਾ ਰਹਿ, ਨਜ਼ਾਰੇ ਲੈ। ਆਪਾਂ ਕੋਈ ਹਿਸਾਬ ਸੂਬ ਜਿਹਾ ਹੋਰ ਕਰ ਲੈਂਦੇ ਹਾਂ ਉਹਨਾਂ ਚਿਰ। ਉਹ ਬੈਠੇ ਨੇ ਕੰਮ, ਪਤਾ ਹੀ ਨਹੀਂ ਲੱਗਦਾ ਇਹਨਾਂ ਨੂੰ ਵੀ ਬੰਦਾ ਆਇਆ ਬੈਠਾ ਗਾ, ਪਤਾ ਨਹੀਂ ਕੀ ਕਰੀ ਜਾਂਦੇ ਨੇ, ਪਤਾ ਨਹੀਂ ਕੀ ਕਿਹਦੀਆਂ ਗੱਲਾਂ ਕਰੀ ਜਾਂਦੇ ਨੇ ਇਹ। ਚੱਲ ਤੈਂ ਕੀ ਲੈਣਾ ਯਾਰ, ਬੈਠਾ ਰਹਿ, ਮੁੱਛ ਨੂੰ ਵੱਟ ਲਈ, ਚੱਲ ਨਜ਼ਾਰੇ ਲੈ।
ਇਹਨੂੰ ਧਰ ਯਾਰ ਆਪਣਾ। ਸੁੱਖੀ, ਚਾਹ ਲਈ ਯਾਰ।
ਆ ਲੈ ਜਾ।
ਸੁੱਖੀ, ਮੈਂ ਤੈਨੂੰ ਇੱਕ ਗੱਲ ਕਰਨੀ ਸੀ।
ਹੂੰ।
ਹੁਣ ਦੋ ਤਿੰਨ ਦਿਨ ਹੋ ਗਏ, ਜਾਂ ਤੂੰ ਵੀਡੀਓ ਵੂਡੀਓ ਬਣਾਉਣੋਂ, ਚੈਨਲਾਂ ਤੇ ਜਾਣੋ, ਕੰਮ ਕਰਨਾ ਛੱਡ ਦੇ।
ਕਿਉਂ, ਕਾਹਤੋਂ, ਕੀ ਹੋ ਗਿਆ ਹੁਣ?
ਉਹ ਯਾਰ ਐਵੇਂ ਦੋ ਤਿੰਨ ਕਤੀੜ ਜੀ ਇੱਥੇ ਯਾਰ ਤੇਰੇ ਬਾਰੇ ਮੰਦਾ ਚੰਗਾ ਬੋਲਦੇ ਆ, ਗਲਤ ਸੋਚ ਰੱਖਦੇ ਆ ਆਪਣੇ ਬਾਰੇ ਯਾਨੀ ਕਿ।
ਕੀ ਕਹਿਤਾ ਕਿਸੇ ਨੇ?
ਕਹਿਣ ਵਾਲਾ ਤੈਨੂੰ ਪਤਾ ਹੀ ਆ ਇਹਨਾਂ ਦਾ ਦੁੱਕੀ ਤਿੱਕੀ ਦਾ।
ਫਿਰ ਜੇ ਦੱਸੇਗਾ ਮੈਨੂੰ ਫੇਰ ਹੀ ਪਤਾ ਲੱਗੂ ਕਿਹਾ ਕੀ ਆ ਕਿਸੇ ਨੇ।
ਕਿਹਾ ਤਾਂ ਬਸ ਆਹੀ ਸੋਚ ਮਾੜੀ ਰੱਖਦੇ ਆ ਵੀ ਉੱਥੇ ਜਾਂਦੀ ਆ, ਤੇਰੇ ਘਰ ਵਾਲੀ ਆਏ ਆ, ਬਾਂਹ ਇਕੜਾ ਤੇ ਇਕੜਾ, ਤੂੰ ਰੋਕਦਾ ਨਹੀਂ।
ਅੱਛਾ।
ਹਾਂ।
ਮੈਨੂੰ ਐਂ ਦੱਸ, ਇਹ ਵੀ ਕੋਈ ਕਲਾ ਵਾਲਾ ਬੰਦਾ ਕਰ ਸਕਦਾ ਜੇ ਕਿਸੇ 'ਚ ਕਲਾ ਹੈਗੀ ਆ। ਇਹਨਾਂ ਗੰਦੇ ਲੋਕਾਂ ਦਾ ਕੀ ਆ, ਇਹ ਤਾਂ ਭੌਂਕਣ ਵਾਲੇ ਨੇ, ਭੌਂਕੀ ਜਾਣਦੇ। ਇਹੋ ਜਿਹਾ ਸੌ ਕੁੱਤਾ ਭੌਂਕਦਾ, ਇਹ ਤਾਂ ਮੇਰੀ ਜੁੱਤੀ ਤੋਂ ਯਾਦ ਨਹੀਂ ਹੈਗਾ।
ਉਹ ਤਾਂ ਚੱਲ ਠੀਕ ਆ ਫਿਰ।
ਤੈਨੂੰ ਮੇਰੇ ਤੇ ਵਿਸ਼ਵਾਸ ਹੈਗਾ ਨਾ?
ਹਾਂ, ਜੇ ਮੈਨੂੰ ਵਿਸ਼ਵਾਸ ਆ ਫੇਰ ਹੀ ਭੇਜਦਾ ਸੀ।
ਫੇਰ ਉਹ ਕਹਿੰਦੇ ਨਹੀਂ ਹੁੰਦੇ ਆ ਕਿ ਹਾਥੀ ਆਪਣੀ ਚਾਲ ਨਹੀਂ ਬਦਲਦਾ ਕੁੱਤਿਆਂ ਨੂੰ ਭੌਂਕਦਿਆਂ ਨੂੰ ਦੇਖ ਕੇ। ਫਿਰ ਮੈਂ ਕਿਉਂ ਆਪਦਾ ਕੰਮ ਤੋਂ ਹਟਾਂ ਬਈ?
ਕੋਈ ਗੱਲ ਨਹੀਂ, ਚੱਲ ਫਿਰ ਮੈਂ ਸੁੱਖੀ ਤੇਰੇ ਨਾਲ ਆ, ਤੂੰ ਜਿਹੜੇ ਵੀ ਚੈਨਲ ਤੇ ਮਰਜ਼ੀ ਕੰਮ ਕਰ ਲੈ, ਸਾਰੇ ਚੈਨਲ ਪਰਿਵਾਰਕ ਨੇ।
ਮੈਂ ਕਿਸੇ ਤੋਂ ਕੁਝ ਨਹੀਂ ਲੈਣਾ, ਤੂੰ ਬਸ ਮੇਰੇ ਤੇ ਵਿਸ਼ਵਾਸ ਬਣਾ ਕੇ ਰੱਖੀ। ਮੈਨੂੰ ਤਾਂ ਇੰਨਾ ਹੀ ਬਹੁਤ ਆ। ਮੈਨੂੰ ਆਪਦੇ ਘਰਦਿਆਂ ਦੀ ਸੰਪਤੀ ਚਾਹੀਦੀ ਹੈ, ਲੋਕਾਂ ਦੀ ਨਹੀਂ ਚਾਹੀਦੀ ਹੈਗੀ।
ਬਸ ਫਿਰ ਠੀਕ ਆ, ਫਿਰ ਮੈਨੂੰ ਵਿਸ਼ਵਾਸ ਆ, ਮੈਂ ਤੇਰੇ ਨਾਲ ਆ। ਤੂੰ ਸਟਾਰ ਬਣ, ਬਸ ਮਿਹਨਤ ਕਰ ਤੇ ਸਟਾਰ ਬਣ, ਕਿਸੇ ਵੀ ਮਰਜ਼ੀ ਚੈਨਲ ਤੇ ਕੰਮ ਕਰ।
ਨਾਲੇ ਮੈਨੂੰ ਐਂ ਦੱਸ, ਅੱਜ ਉਹ ਨੌਕਰ ਨਹੀਂ ਆਇਆ ਹੈਗਾ ਆਪਣੇ ਵਾਲਾ?
ਬਸ ਆਉਂਦੀ ਹੂ, ਨੇੜੇ ਤੇੜੇ ਲੱਗਿਆ ਹੋਊ ਕਿਤੇ, ਅੱਜ ਪਹਿਲਾ ਦਿਨ ਆ, ਹੌਲੀ ਹੌਲੀ ਆਊਗਾ।
ਹਾਂ ਚੱਲ, ਨਾਲੇ ਇੱਕ ਗੱਲ ਤਾਂ ਵਧੀਆ ਹੋਈ, ਮੈਂ ਘਰ ਦੇ ਕੰਮ ਧੰਦਾ ਵੀ ਕਰਾ ਲਿਆ ਕਰੂੰਗੀ। ਹੁਣ ਮੱਝਾਂ ਵਾਵਾ ਨੇ, ਪੱਠੇ ਪੁੱਠੇ ਪਾ ਲਿਆ ਕਰੂਗਾ।
ਉਹ ਦੇਖ ਲਈ ਚੱਲ, ਬਰਿਆ ਧਰਿਆ ਕੇ ਜੇ ਕੰਮ ਕਰੂਗਾ, ਹੁਣ ਤਾਂ ਖੇਤ ਦੇ ਹੀ ਕਰੂਗਾ ਉਹ।
ਕਿਉਂ ਕਰਦਾ ਕਿਉਂ ਨਹੀਂ ਹੈਗਾ? ਆਪ ਹੀ ਕਰੂਗਾ ਜਦੋਂ ਉਹਨੂੰ ਦੋ ਰੁਪਈਆਂ ਦੀ ਲੋੜ ਹੋਈ। ਨਹੀਂ, ਆਪਾਂ ਉਹਨੂੰ ਕਿਹੜੀ ਨੌਕਰੀ ਲਈ ਬੈਠ, ਇਹੋ ਜਿਹਾ ਕਿਉਂ ਆ?
ਉਹ ਬਸ ਉਹ ਬੰਦਾ ਇਹੋ ਜਿਹਾ ਹੀ ਆ ਉਹ, ਪੈਸੇ ਪੁੱਛ ਪੈਸੇ ਪੁੱਛਦਾ ਆਪਾਂ ਨੂੰ ਐਸੀ ਦੇ ਪੈਸੇ ਫਿਰ ਦੀ ਦੇਵਾਂਗੇ।
ਜੇ ਉਹ ਸੇਰ ਆ ਤਾਂ ਮੈਂ ਵੀ ਸਵਾ ਸੇਰ ਆ।
ਚੱਲ ਉਹ ਤਾਂ ਦੇਖ ਲਈ ਫਿਰ ਤੂੰ।
ਚੱਲ ਕੋਈ ਨਹੀਂ, ਕੰਮ ਕਰਾਉਣਾ ਤਾਂ ਮੇਰੇ ਸਾਰੇ ਆ, ਮੈਂ ਆਪ ਹੀ ਕਰਾ ਲੂੰਗੀ। ਨਾਲੇ ਮੈਂ ਦੇਖਦੀ ਆ ਹੁਣ ਹਜੇ ਤੱਕ ਆਇਆ ਨਹੀਂ, ਮੈਨੂੰ ਲੱਗਦਾ ਰੁੜਨਾ।
ਉਹ ਤੂੰ ਕੰਮ ਤਾਂ ਕਰਾ ਲੇਂਗੀ, ਤੇ ਸੀਰੀਆਂ ਪਾਲੀਆਂ ਦੇ ਬੜਾ ਮੂੰਹ ਨਹੀਂ ਲੱਗੀਦਾ ਹੁੰਦਾ।
ਕੋਈ ਨਾ, ਮੈਂ ਆਪ ਹੀ ਦੇਖ ਲੂੰ ਉਹਨੂੰ ਤਾਂ।
ਚੱਲ ਦੇਖ ਲਈ।
ਹੂੰ ਦੇਖ ਕੇ ਮੈਂ ਕਰਦੇ ਨੇ ਡਿਸਕਸ ਹੈਂ। ਦੋ ਘੰਟੇ ਹੋ ਗਏ ਮੈਨੂੰ ਆਏ ਨੂੰ, ਐ ਪਤੀ ਦੀ ਬਾਹਰ ਸਾਡਾ ਦਿਹਾੜੀਦਾਰ ਹੈਗਾ, ਚਾਹ ਪਾਣੀ ਲੈ ਲੈ ਜੀਏ ਉਹਦੇ ਵਾਸਤੇ, ਕੰਮ ਤੇ ਲੱਗ ਜੂਗਾ। ਗੱਲਾਂ ਦੇਖ ਕਰਦੀ, ਗੋਹਾ ਸਟਿਆਉ, ਕੱਪੜੇ ਧਵਾਊਂ, ਇੱਥੋਂ ਤੱਕ ਕਹੀ ਜਾਂਦੀ ਆ ਜਵਾਕਾਂ ਦੀ ਟੱਟੀ ਸਟਿਆਉ। ਕੋਈ ਨਾ, ਇਹ ਸਾਰਾ ਤੇਰੇ ਸਿਰ ਤੋਂ ਦੀ ਜਾਊਗਾ। ਆਹ ਦੇਖ ਲੈ ਜੱਟ ਬੈੜ ਹੈਂ, ਪੈਸੇ ਘੱਟ ਦੇਵਾਂਗੇ, ਆਪਦੇ ਹਿਸਾਬ ਨਾਲ ਦੇ ਦਾਂਗੇ। ਗੱਲਾਂ ਦੇਖ ਕਰਦਾ ਹੈਂ। ਅਕੇ ਆਪਦੀ ਜਨਾਨੀ ਨੂੰ ਕਹਿੰਦਾ ਤੂੰ ਅਕੇ ਇਹਨੂੰ ਕਿਤੇ ਸਿਰ ਤੇ ਨਾ ਚੜਾ ਲਈ, ਤਿੰਨ ਮਹੀਨਿਆਂ ਚ ਮੈਂ ਕੀ ਸਿਰ ਤੇ ਚੜੂੰਗਾ, ਜੀਰੀ ਜੀਰੀ ਤੱਕ ਰਹੂੰਗਾ, ਉਦੋਂ ਨਾ ਹੀ ਨਹੀਂ ਪਤਾ ਮੈਂ ਵਿਚਾਲੋਂ ਉੱਡ ਜਾ। ਗੱਲਾਂ ਦੇਖ ਕਰਦਾ, ਅਸੀਂ ਬੰਦੇ ਨਹੀਂ ਹੁੰਦੇ। ਵਾਹ ਤੇਰੇ ਵੱਡਾ, ਹਲੇ ਕਿਹੜਾ ਨਿਕਲਦੇ ਨੇ ਘਰੋਂ, ਬਾਹਰ ਹੀ ਨਹੀਂ ਆਉਂਦਾ ਕੋਈ। ਦੋ ਘੰਟੇ ਮੈਂ ਤਾਂ ਕੀ ਲੈਣਾ, ਮੇਰਾ ਤਾਂ ਟਾਈਮ ਪਾਸ ਹੋ ਜਾਂਦਾ, ਮੇਰਾ ਤਾਂ ਸੰਬੰਧ ਸੂਰਜ ਨਾਲ ਆ, ਟਿੱਕੀ ਛਿਪ ਗਈ ਘਰੇ। ਤੇ ਚੱਲ ਹੋ ਦੇਖਦਾ, ਆਉਂਦੀ ਤਾਂ ਹੈਗੀ ਆ ਸਰਦਾਰਨੀ, ਹੁਣ ਨਿਕਲੀ ਆ ਬਾਹਰ, ਦੇਖਦੇ ਆ ਕੀ ਕਹਿੰਦੀ ਆ।
ਲੈ ਆ ਆਇਆ ਬੈਠਾ ਗਾ ਇਹ ਤਾਂ। ਬੇ ਚਾਚਾ, ਕਦੋਂ ਕਦਾ ਆਇਆ ਸੀ?
ਜਦੋਂ ਤੂੰ ਦੇਖ ਲਿਆ ਭਾਈ ਉਦੋਂ ਆ ਗਿਆ।
ਚਾਚਾ ਮਾੜਾ ਮੋਟਾ ਬਾਰ ਬੂਰ ਖੜਕਾ ਕੇ ਆ ਜਾਇਆ ਕਰ।
ਲੈ ਹੋਰ ਕੀ ਮੈਂ ਢੋਲ ਵਜਾਵਾਂ?
ਢੋਲ ਤਾਂ ਨਹੀਂ ਵਜਾਉਣਾ, ਮੈਂ ਤੈਨੂੰ ਢੋਲ ਵਜਾਉਣ ਨੂੰ ਨਹੀਂ ਕਹਿੰਦੀ, ਮਾੜਾ ਮੋਟਾ ਬਾਹਰ ਗਿਆ ਕੇ ਬੋਲ ਮਾਰ ਲਿਆ ਕਰ ਜਾਂ ਖੰਗੂਰਾ ਖੰਗਾਰਾ ਮਾਰ ਲਿਆ ਕਰ।
ਚੱਲ ਕੱਲ ਤੋਂ ਐ ਕਰਾ ਕਰ ਲਿਆ ਕਰਾਂਗੇ।
ਚੱਲ ਕੋਈ ਨਾ, ਮੈਂ ਚਾਹ ਲੈ ਕੇ ਆਉਣੀ ਆ, ਚਾਹ ਪੀ ਕੇ ਗੋਹੇ ਦਾ ਬੱਠਲ ਚੱਕ ਲਈ।
ਮੈਂ ਕੀ ਗੋਹਾ ਚੱਕਣ ਵਾਸਤੇ ਰੱਖਿਆਗਾ? ਮੈਂ ਤਾਂ ਜੀਰੀ ਦੇ ਕੰਮ ਵਾਸਤੇ ਰੱਖਿਆ, ਜੀਰੀ ਪਕਾਉਣ ਵਾਸਤੇ ਤਿੰਨ ਮਹੀਨੇ।
ਤੂੰ ਚਾਚਾ ਜਮੀ ਕਮਾਲ ਕਰਦਾ, ਤੈਨੂੰ ਪੈਸੇ ਦਿੱਤੇ ਨੇ, ਅਸੀਂ ਕੋਈ ਮਰਜ਼ੀ ਕੰਮ ਕਰਾਈਏ, ਤੈਨੂੰ ਕੰਮ ਦੇ ਪੈਸੇ ਦਿੱਤੇ ਨੇ।
ਲੈ ਲੈ ਕਿਵੇਂ ਮਰਜ਼ੀ ਕੰਮ ਕਰਾਓ।
ਗੂਠਾ ਤਾਂ ਨਹੀਂ ਲਾਇਆ ਵੀ ਕੱਲਾ ਝੋਨਾ ਹੀ ਵਗਾਉਣਾ, ਸਿੱਧਾ ਹੋ ਕੇ ਗੋਹੇ ਦਾ ਬੱਠਲ ਚੱਕ ਲੈ, ਮੈਂ ਚਾਹ ਲੈ ਕੇ ਆਉਣੀ ਆ, ਢੰਗ ਜੇ ਨਾ ਕਰੀ ਚੱਲ।
ਮੇਰੇ ਤਾਂ ਭਾਈ ਜਾੜ ਦੁਖੀ ਜਾਂਦੀ ਆ। ਲਾ ਦੇਖ ਕਰਦੇ ਗੋਹਾ ਸਿੱਟਣਾ ਹੋਵੇ ਮੈਂ ਆਪਦੇ ਘਰੇ ਸਣ ਸਿੱਟਣਾ ਜ਼ਰੂਰੀ ਆ ਇੱਥੇ ਧੱਕੇ ਖਾਣੇ ਤੁਹਾਡੇ?
ਕਹਿੰਦਾ ਸਾਰਾ ਦਿਨ।
ਗੋਹਾ ਸਿੱਟਣਾ ਤੀਵੀਆਂ ਦਾ ਕੰਮ ਹੁੰਦਾ ਗੋਹਾ ਸਿੱਟਣਾ। ਮੈਂ ਕੋ ਗੋਹਾ ਸਿੱਟਿਆ? ਮੈਂ ਗੋਹਾ ਸਿੱਟਣ ਵਾਸਤੇ ਰੱਖਿਆਗਾ ਹੈ? ਮੈਂ ਉੱਥੇ ਜੀ ਜੀਰੀ ਸਾਂਭਣ ਵਾਸਤੇ ਰੱਖਿਆ ਹੋਇਆਗਾ, ਖੇਤ ਦੇ ਕੰਮ ਵਾਸਤੇ। ਗੱਲਾਂ ਦੇਖ ਕਰਦੀ। ਚੱਲ ਮੈਂ ਸਰਦਾਰ ਨਾਲ ਗੱਲ ਕਰਦਾ ਜੀ, ਤੂੰ ਇਹਦਾ ਕੀ ਆ ਯਾਰ, ਦੇਖਣ ਦੇ ਸਰਦਾਰ ਨੂੰ ਆਉਣ ਦੇ ਮੇਰੇ ਕੋਲ। ਗੱਲਾਂ ਦੇਖ ਕਰਦੀ ਹੈਂ।
ਲੈ ਫੜ ਚਾਹ, ਚਾਹ ਪੀ ਕੇ ਨਾ ਚਾਹ ਉਧਰ ਬਾਗਲ ਚ ਵਗ ਜਾ, ਉੱਥੋਂ ਚੱਕ ਕੇ ਗੋਹਾ ਉਧਰ ਹੀ ਡੇਗਦੀ ਨੇੜੇ
ਹਾਂ, ਮੈਂ ਭਾਈ ਗੋਹੇ ਖਾਤਰ ਨਹੀਂ ਰੱਖਿਆ, ਮੈਂ ਆਪੀ ਬੰਦੇ ਨਾਲ ਗੱਲ ਕਰ ਲੂੰਗਾ ਮੇਰੇ ਸ਼ੇਰ ਬੱਗੇ ਨਾਲ।
ਕਰ ਲਈ ਚੰਗਾ।
ਆਹੋ, ਗੋਹਾ ਸਿੱਟਣ ਖਾਤਰ ਰੱਖਿਆ ਮੈਂ? ਮੈਂ ਤਾਂ ਉਹਨੇ ਨਾਲ ਗੱਲ ਖੋਲੀ ਆ ਉੱਥੇ ਖੇਤ ਦੀ, ਆਪੀ ਅਹ, ਜੀਰੀ ਜੱਪਾ ਮੈਂ ਉੱਥੇ ਦੇਖੀ ਜਾਇਆ ਕਰੂੰ, ਕੱਖ ਕੰਡਾ ਕੱਢੀ ਜਾਇਆ ਕਰੂੰਗਾ। ਗੋਹਾ ਸਿੱਟ ਲਾ, ਲੈ ਗੋਹਾ ਸਿੱਟਣ ਵਾਸਤੇ ਰੱਖਿਆ ਮੈਂ? ਗੱਲਾਂ ਦੇਖ ਕਰਦੇ। ਚੱਲ ਤੀਵੀਂ ਨਾਲ ਆਪਾਂ ਨੂੰ ਯਾਰ, ਤੀਵੀਂ ਨਾਲ ਬੋਲ ਹੀ ਨਾ ਆਪਾਂ ਯਾਰ, ਆਪਾਂ ਉਹਦੇ ਨਾਲ ਕਰਾਂਗੇ ਸ਼ੇਰ ਬੱਗੇ ਨਾਲ ਗੱਲ, ਕੀ ਕਹਿੰਦਾ ਹੈਗਾ। ਹੂੰ ਦੇਖਦੇ ਆ ਕੀ ਕਹਿੰਦਾ ਉਹ। ਚੱਲ ਤੇ ਆਰਾਮ ਨਾਲ ਬਹਿ ਕੇ ਚਾਹ ਪੀ ਪਹਿਲਾਂ। ਆਹਾ ਹਾ ਹਾ, ਆਪਾਂ ਕੰਮ ਤਾਂ ਕਰਨਾ ਹੀ ਨਹੀਂ ਵੱਧ ਸਿਆ। ਚਾਹ ਆ ਗਈ, ਬਿੰਦ ਨੂੰ ਰੋਟੀ ਆ ਜਾਊਗੀ। ਲੈ ਅੱਧ ਤੋਂ ਵੱਧ ਢਲ ਗਿਆ ਇਹ। ਚੱਲ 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 ਥੱਲੇ ਚੱਲ, ਥੱਲੇ ਚੱਲ ਚੱਲ। ਚਾਹ ਦੀ ਘੁੱਟ ਪੀ ਯਾਰ ਪਹਿਲਾਂ। ਚਾਹ ਵੀ ਯਾਰ ਬੱਬਲ ਬੱਤੀ ਲਿਆ ਤੀ ਠੰਡੀ ਸਾਰੀਆਂ ਗੱਲਾਂ ਯਾਰ। ਹੂੰ ਬਾਗਲ ਚ ਵਗ ਜਾ, ਉੱਥੇ ਗੋਹਾ ਸਿੱਟ ਲਾ। ਪੈਂਦਾ ਬੰਦਾ ਸੀਰੀ ਬੰਦਾ ਸਾਰੇ ਦਿਨ ਦਾ ਕੰਮ ਤੋਂ ਥੱਕਿਆ ਆਉਂਦਾ ਗਾ ਹੈਂ। ਪਹਿਲਾਂ ਬੰਦਾ ਚੰਮ ਪੱਟੀ ਜਾਂਦਾ, ਜੱਟ ਪੱਟੀ ਜਾਂਦਾ, ਫਿਰ ਉਦੋਂ ਬਾਅਦ ਜੱਟੀ ਕਹਿ ਦਿੰਦੀ ਆ ਲੱਕੜਾਂ ਲਿਆ ਦੇ ਹੈਂ, ਤੇ ਆ ਜਵਾਕ ਦੀ ਟੱਟੀ ਸਿੱਟਿਆ, ਸਬਜ਼ੀ ਲਿਆ ਦੇ। ਕਾਹਦੀਆਂ ਗੱਲਾਂ ਯਾਰ, ਦੂਜੇ ਬਾਰੇ ਵੀ ਨਹੀਂ ਸੋਚਦੇ ਇਹ ਲੋਕ। ਚੱਲ ਚੱਲ ਚੱਲਦੇ ਆਂ ਆਪਾਂ, ਦੇਖਦੇ ਆਂ ਕੀ ਕਹਿੰਦੀ ਹੈ। ਚਲੋ ਉੱਥੇ ਜਾ ਕੇ ਕੋਈ ਗੋਹਾ ਨਹੀਂ, ਕੋਈ ਗੱਟਾ ਨਹੀਂ, ਜਾ ਕੇ ਆਰਾਮ ਨਾਲ ਪੈ ਜਾ ਬਾਗੜ ਚ ਤੇ ਆਪੀ ਜਿਹੜਾ ਕੁਛ ਕਹਿਣਗੇ ਦੇਖੀ ਜਾਊਗੀ ਹੈਂ। ਆਪਾਂ ਤਾਂ ਨਜ਼ਾਰੇ ਲੈਣੇ ਨੇ ਬੰਦ ਸਿਆ। ਚੱਲ।
ਸੁਖੀ, ਕਿੱਧਰ ਗਿਆ ਆਪਣਾ Vannj ਸੀਰੀ?
ਹਾਂ, ਆ ਹੁਣੀ ਗਿਆ ਇੱਧਰ ਚਾਹ ਪੀ ਕੇ, ਉਹ ਤਾਂ ਹੁਣੀ ਤਿੰਨ ਵਜੇ ਆ ਗਿਆ। ਕਮਾਲ ਕਰਤੀ ਉਹਨੇ, ਆ ਟਾਈਮ ਆ ਉਹਦਾ ਆਉਣ ਦਾ।
ਅੱਛਾ,
ਤੂੰ ਆ ਮਲਾਮਤ ਕਿੱਥੋਂ ਖਰੀਦ ਕੇ ਲਿਆਂਦੀ ਆ? ਜਾ ਵਟੜੇ ਨੂੰ ਮੈਂ ਗੋਹਾ ਡੇਗਣ ਨੂੰ ਕਿਹਾ ਤਾਂ ਨਹੀਂ ਕਹਿੰਦਾ ਮੇਰੇ ਤੋਂ ਨਹੀਂ ਡਿੱਗਦਾ, ਮੈਂ ਤਾਂ ਕੱਲੀ ਜੀਰੀ ਵਾਸਤੇ ਰੱਖਿਆ ਹੋਇਆ ਤਿੰਨ ਮਹੀਨਿਆਂ ਵਾਸਤੇ ਕਹਿੰਦਾ। ਮੈਂ ਕਿਹਾ ਤੂੰ
ਉਹ ਕੋਈ ਗੱਲ ਨਹੀਂ, ਆਪਾਂ ਤੋਂ ਬਰਿਆ ਧਰਿਆ ਕੇ ਗੱਲ ਕੰਮ ਲੈ ਲਾਂਗੇ, ਕੋਈ ਗੱਲ ਨਹੀਂ, ਉਹਦੇ ਨਾਲ ਮੈਂ ਕਰ ਲੂ ਗੱਲ ਕਹਿ ਕੇ ਚਾਚਾ ਤਾਇਆ ਤੋਂ ਬਰਿਆ ਧਰਿਆ ਕੇ ਲੈ ਲਿਆ ਕਰਾਂਗੇ ਕੰਮ, ਕੋਈ ਚੱਕਰ ਨਹੀਂ।
ਫਿਰ ਉਧਰ ਬਾਗਲ ਚ ਵੀ ਗੋਹਾ ਡੇਗਣ ਨੂੰ ਕਹਿ ਦਿਆ ਕਰ, ਸੱਤਰ ਤਾਂ ਪਸ਼ੂ ਰੱਖ ਛੱਡੇ ਨੇ।
ਕੋਈ ਨਹੀਂ, ਉਹ ਕੋਈ ਨਹੀਂ, ਡਿਗਾ ਦਿਆਂਗੇ, ਪਹਿਲਾਂ ਦੋ ਚਾਰ ਦਿਨ ਉਹਨੂੰ ਲਾ ਲਈਏ ਬਰਿਆ ਧਰਿਆ ਕੇ, ਕੋਈ ਗੱਲ ਨਹੀਂ। ਗੋਹਾ ਤੇ ਗੁੜਾ ਤੂੰ ਤਾਂ ਆਉਂਦੇ ਦੇ ਬੱਠਲ ਧਰਦੀ ਆ ਹੁਣ।
ਤੇ ਮੇਰੀ ਗੱਲ ਮੇਰੀ ਗੱਲ ਸੁਣ, ਆਉਂਦੇ ਦੇ ਬੱਠਲ ਨਹੀਂ ਧਰਦੀ ਹੈਗੀ, ਉਹਦੇ ਨਾਲ ਰੋਟੀ ਰੋਟੀ ਦਾ ਕਿਵੇਂ ਕਰਿਆਗਾ?
ਰੋਟੀਆਂ ਉਹਦੇ ਨਾਲ ਕਰੀਆਂ ਨੇ ਤਿੰਨ ਟਾਈਮ ਦੀਆਂ, ਇੱਕ ਟਾਈਮ ਦੀਆਂ ਚੌਦਾਂ ਖਾਂਦਾ ਉਹ। ਉਹ ਪਿਆ ਉਹਦਾ ਟੀਪਣ, ਉਹਦੀਆਂ ਉਹ ਟੀਪਣ ਵੀ ਧੋਣ ਵਾਲਾ, ਧੋ ਕੇ ਪਕਾ ਕੇ ਉਹਦੇ ਵਿੱਚ ਪਾ ਕੇ ਰੱਖਦੀਆਂ ਆਪਦੀਆਂ, ਲੈ ਜੂ ਉਹ ਚੱਕ ਕੇ।
ਤੇ ਤੇਰੇ ਵਰਗਾ ਮੈਂ ਬੁੱਝੜ ਜੱਟ ਦੇਖਿਆ ਹੀ ਨਹੀਂ ਹੈਗਾ। ਨਾਲੇ ਤਾਂ ਪੰਦਰਾਂ ਹਜ਼ਾਰ ਰੁਪਈਆ, ਨਾਲੇ ਤਿੰਨ ਟਾਈਮ ਦੀਆਂ ਰੋਟੀਆਂ।
ਉਹ ਕੋਈ ਗੱਲ ਨਹੀਂ।
ਕਿਹੜਾ ਪਕਾਊਗਾ ਨਾ ਥੰਮ? ਮੇਰੇ ਤਾਂ ਨਹੀਂ ਪੱਕਦਾ। ਗੋਹਾ ਡੇਗਣ ਵਾਰੀ ਤਾਂ ਜਵਾਬ ਦੇ ਗਿਆ, ਰੋਟੀਆਂ ਨੂੰ ਤੂੰ ਝਰਕਦੇ ਨੇ ਹਾਂ ਕਰਤੀ ਵੀ ਰੋਟੀਆਂ ਪਕਾ ਕੇ ਦੇ ਦੀ।
ਉਹ ਯਾਰ ਤੂੰ ਮੈਨੂੰ ਇੱਕ ਗੱਲ ਦੱਸ, ਢਿੱਡ ਦੇ ਮਾਰੇ ਤਾਂ ਆਪਾਂ ਫਿਰਦੇ ਆਂ, ਰੋਟੀਆਂ ਤਾਂ ਹੁਣ ਉਹ ਖਾਊਗੀ ਜਦੋਂ ਤੜਕੇ ਸੱਤ ਵਜੇ ਆਪਣੇ ਘਰੇ ਆ ਜਾਂਦਾ, ਰੋਟੀਆਂ ਹੁਣ ਉਹ ਖਰਕਾ ਦੱਸ ਕੇ ਖਾਊਗਾ, ਆਪਣੀ ਖਾਊਗਾ ਰੋਟੀਆਂ।
ਕੀ ਦੱਸਾਂ? ਮੇਰੇ ਤੋਂ ਨਹੀਂ ਪੱਕਦੀਆਂ ਉਹਦੇ ਚੌਦਾਂ ਚੌਦਾਂ ਰੋਟੀਆਂ ਤੋਂ ਤਾਂ ਕਮਾਲ ਕਰ ਦਾਂਗਾ। ਮੇਰੇ ਤੋਂ ਹੋਰ ਕੰਮ ਨਹੀਂ ਮੁੱਕਦੇ ਹੈਗੇ, ਸਾਰਾ ਦਿਨ ਉਰੇ ਤੇਰਾ ਕੰਜਰਖਾਨਾ ਕਿਹੜਾ ਰੋਡ ਥੱਕੂਗਾ?
ਮੇਰੀ ਵੀ ਗੱਲ ਸੁਣ ਲੈ ਕੇ ਚੁੱਪ ਕਰਕੇ ਰੋਟੀਆਂ ਪਕਾ ਦੇ, ਠੀਕ ਹੈ ਨਾ? ਰੋਟੀਆਂ ਪਕਾ ਕੇ ਟੀਪਨ 'ਚ ਪੈਕ ਕਰਕੇ ਰੱਖ ਦੇ।
ਇੰਨਾ ਮੋਹ ਆਉਂਦਾ ਤੂੰ ਹੀ ਪਕਾ ਲਈ।
ਕੋਈ ਨਹੀਂ, ਤੇਰੇ ਤੇਥੋਂ ਕੀ ਕਰਾਉਣਾ ਫਿਰ, ਠੀਕ ਹੈ ਨਾ?
ਘਰੋਂ ਖਹਿੜਾ ਛਡਾ ਕੇ ਆ ਗਏ ਮੌਜ ਨਾਲ, ਵਧੀਆ ਪਏ ਆ ਗਏ। ਘਰੇ ਤਾਂ ਬੁੜੀਆਂ ਨਹੀਂ ਟਿਕਣ ਦਿੰਦੀਆਂ। ਪਾਥੀਆਂ ਲਿਆ ਦੇ, ਲੱਕੜਾਂ ਲਿਆ ਦੇ, ਡੇਅਰੀ ਤੇ ਦੁੱਧ ਪਾਇਆ, ਜਵਾਕ ਖੜਿਆ ਲਾ, ਸੌ ਕੰਮ ਗਿਣਿਆ ਦਿੰਦੀਆਂ ਨੇ। ਇੱਥੇ ਪਏ ਆ ਮੌਜ ਨਾਲ, ਕਹਿਣਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ, ਆ ਪਏ ਆ ਨਜ਼ਾਰੇ ਨਾਲ। ਹੂੰ ਕੀ ਕਰੇਗਾ ਇਹਨਾਂ ਦਾ? ਇਹ ਇੱਥੇ ਮੌਜ ਨਾਲ ਪਿਆ ਰਹੇ।
ਇਹ ਤਾਂ ਆ ਪਿਆ, ਹੁਣ ਤਾਂ ਲੱਗਦਾ ਕੱਖ ਕੁੱਖ ਵੀ ਨਹੀਂ ਪਾਏ। ਕਿਹੜਾ ਮੱਕੀ 'ਚ ਗੇੜਾ ਮਾਰਿਆ ਹੂ ਮੋਨਾ ਸਿਆ, ਇਹਦਾ ਨਾ ਕੋਈ ਫੋਸਟ ਵਾਲਿਆ। ਉਹ ਬੰਜਾ ਐ ਪਿਆ,
ਉਹ ਪੈ ਗਏ ਸੀ, ਥੱਕ ਗਏ ਸੀ, ਕੰਮ ਵਾਲਾ ਕਰੀ ਜਾਂਦੇ ਆ ਤੜਕੇ ਦੇ।
ਆਹ ਫੋਸ ਤਾਂ ਟਾਲੇ ਨਹੀਂ, ਕਿਹੜਾ ਕੰਮ ਕਰਿਆ? ਨਾ ਕੱਖ ਪਾਇਆ ਪਸ਼ੂਆਂ ਨੂੰ, ਨਾ ਤੂੰ ਮੱਕੀ 'ਚ ਗੇੜਾ ਮਾਰ ਕੇ ਆਇਆ, ਨਾ ਤੂੰ ਪਟਾਕੇ ਦੀ ਮੋਟਰ ਛੱਡ ਲਈ।
ਓਏ ਮੱਕੀ ਤੋਂ ਕੀ ਕਰਾਉਣਾ ਯਾਰ ਆਪਾਂ ਮੱਕੀ? ਚੱਲ ਐਂ ਕਰ, ਟਰੈਕਟਰ ਟਰਾਲੀ ਜੋੜ, ਆਪਾਂ ਵੱਢ ਲਿਆਉਨੇ ਆ, ਭਰ ਲਿਆਉਨੇ ਆ।
ਓਏ ਬੌਲਾ ਹੋਇਆ, ਉਹਦਾ ਚਾਰ ਪਾਉਣਾ, ਉਹਦਾ ਚਾਰ।
ਹਾਂ, ਓਏ ਚਾਰ ਪਾ ਕੇ ਕੀ ਕਰਾਂਗੇ, ਪਸ਼ੂ ਖਰਾਬ ਹੋ ਗਏ ਸਾਰੇ ਆਪਣੇ।
ਅੱਛਾ
ਗਰਮਾ ਚਾਰ
ਅੱਛਾ,
ਤੇ ਹੋਰ ਹੁਣ ਗ- ਗਰਮੈਸ਼ ਹੋਈ ਪਈ ਆ, ਦੇਖ ਲੈ ਪਸ਼ੂ ਦੋਨੇ ਮੈਸਾਂ ਖਰਾਬ ਹੋਈਆਂ ਪਈਆਂ ਨੇ। ਆਪਾਂ ਨੀ ਚਾਰ ਚੂਰ ਪਾਉਂਦੇ ਐਤਕੀ।
ਚੱਲ ਫਿਰ ਚਾਰ ਨਾ ਪਾਵਾਂਗੇ ਉਹਨੂੰ, ਪਾਣੀ ਤਾਂ ਲਾਇਆ।
ਪਾਣੀ ਮੈਂ ਆਥਣੇ ਲਾ ਆਊਂ, ਕੁਛ ਨਹੀਂ ਹੁੰਦਾ, ਕੱਲ ਨੂੰ ਲਾ ਆਉਂਗਾ।
ਉਹ ਚ ਰੇਹ ਸਿੱਟੀ ਹੋਈ ਐ,
ਉਹਦੇ ਲਾ ਦਾਂਗੇ ਫਿਰ ਹੱਥ ਨੇ, ਲਾਈਟ ਨਹੀਂ ਹੈਗੀ, ਮੋਟਰ ਨਹੀਂ ਆਈ,
ਮੋਟਰ ਤੋਂ ਲਫਾਫਾ ਤਾਂ ਲਾਇਆ ਨਹੀਂ ਨਾ, ਮੋਟਰ ਤੋਂ ਲਫਾਫਾ ਲਾਇਆ।
ਉਹ ਲਾ ਦਾਂਗੇ ਫਿਰ। ਤੂੰ ਐਂ ਕਰੀ ਯਾਰ ਮੋਨੇ ਸਿਆ,
ਤੂੰ ਤਾਂ ਉਰੇ ਆ ਕੇ ਪੈ ਗਿਆ ਯਾਰ।
ਤੂੰ ਯਾਰ ਐਂ ਕਰ ਬਾਈ ਬਣ ਕੇ ਪੰਜ ਹਜ਼ਾਰ ਰੁਪਏ ਦਾ ਇੰਤਜ਼ਾਮ ਕਰ।
ਪੰਜ ਹਜ਼ਾਰ ਰੁਪਏ ਦਾ ਹੱਥ ਨੇ ਲੈ ਜੀ, ਕੋਈ ਨਹੀਂ ਦੇ ਦਿਆਂਗੇ ਪੈਸੇ ਤਾਂ, ਕੋਈ ਪੈਸੇ ਨਹੀਂ ਰੱਖਦੇ ਤੇਰੇ ਪੈਸੇ ਹੱਥ ਨੇ। ਪੰਜ ਹਜ਼ਾਰ ਜਾਂਦਾ ਹੋਇਆ ਯਾਦ ਕਰਕੇ ਲੈ ਜੀ।
ਮੇਰੀ ਗੱਲ ਸੁਣ, ਨਾ ਤਾਂ ਇਹ ਭਲੋ ਕੋਈ ਗੱਭਣ ਹੁੰਦੀ ਆ, ਚਾਰ ਪਾਈ ਜਾਂਦੇ ਆ, ਉਹ ਗਰਮ ਹੁੰਦਾ ਚਾਰ ਹੈਂ।
ਉਹ ਇਹ ਬੰਜ ਸਿਆ ਦੋ ਤਿੰਨ ਗੱਲਾਂ ਨੇ, ਕੱਲੇ ਚਾਰ ਦੀ ਨਹੀਂ।
ਆ ਆ
ਸੁਣ ਲੈ ਹੁਣ ਫਿਰ ਮੇਰੇ ਤੋਂ ਗੱਲ। ਇਹ ਜਿਹੜੇ ਆਹ ਆਪਾਂ ਟਾਵਰ ਲਾਈ ਜਾਂਦੇ ਆ ਨਾ ਟਾਵਰ, ਇਹ ਟਾਵਰਾਂ ਨਾਲ ਵੀ ਫਰਕ ਪੈਂਦਾ ਹੈ।
ਆ
ਇਹ ਪਸ਼ੂਆਂ ਦੇ ਗਰਭ ਤੇ ਆ ਜੀਵ ਜੰਤੂ, ਠੀਕ ਹੈ।
ਠੀਕ ਆ, ਹਾਂ ਠੀਕ ਆ, ਹਾਂ
ਇੱਕ ਹੋਰ ਗੱਲ ਸੁਣ ਲਾ, ਪਸ਼ੂਆਂ ਦੇ ਗਰਭ ਤੇ ਤਾਂ ਪੈਂਦਾ ਹੀ ਪੈਂਦਾ ਅਸਰ, ਇਹ ਜਨਾਨੀ ਦੇ ਗਰਭ ਤੇ ਹੀ ਪੈਂਦਾ ਅਸਰ।
ਹਾਂ ਠੀਕ ਆ।
ਇਹ ਮਾੜੇ ਅਸਰ ਪੈਂਦੇ ਆ। ਅੱਜ ਕੱਲ ਦਵਾਈਆਂ ਤੋਂ ਬਿਨਾਂ ਕੋਈ ਬੱਚਾ ਨਹੀਂ ਹੁੰਦਾ।
ਓਏ ਉਹ ਤਾਂ ਹੀ ਉਹ ਜਵਾਕ ਜੇ ਡੱਬਿਆਂ 'ਚ ਰੱਖਦੇ ਨੇ।
ਹਾਂ, ਦਵਾਈਆਂ ਨਾਲ ਹੁੰਦੇ ਆ ਸਾਰੇ ਬੱਚੇ ਅੱਜ ਕੱਲ।
ਠੀਕ ਆ। ਮੈਨੂੰ ਤਾਂ ਲੱਗਦਾ ਜਿਹੜੇ ਜਾਨਵਰ ਨੇ ਯਾਰ, ਇਹਨਾਂ ਦੀਆਂ ਜਾਤੀਆਂ ਵੀ ਘਟ ਗਈਆਂ ਟਾਵਰਾਂ ਨਾਲ।
ਜਾਨਵਰ ਚਿੜੀ ਖਤਮ ਹੋ ਗਈ, ਗਿਟਾਰਾਂ ਨਹੀਂ ਮਿਲਦੀਆਂ, ਕੁੱਕਾਂ ਖਤਮ ਹੋ ਗਏ, ਘੁੱਗੀਆਂ ਖਤਮ ਹੋ ਗਈਆਂ, ਕੱਲੇ ਗੋਲੇ ਕਬੂਤਰ ਰਹਿ ਗਏ, ਉਹ ਵੀ ਗੋਲੇ ਆ ਤਾਂ ਰਹਿ ਗਏ।
ਹਾਂ ਕਾਂ ਹਾਂ ਹਾਂ ਓਏ ਮੇਰੇ ਨਾਲ ਦੇ ਰਹਿ ਗਏ।
ਉਹ ਤੇਰੇ ਨਾਲ ਦੀ ਉਹੀ ਗੱਲ ਫੇਰ ਡੱਕਾ ਕਰਦਾ ਨਹੀਂ ਤੂੰ ਵੀ ਬੰਜਾ ਯਾਰ।
ਚੱਲ ਕੋਈ ਨਾ ਸਰਦਾਰਾ ਯਾਰ, ਮੈਂ ਜਾਨਾਗਾ।
ਜਾਂ ਫਿਰ ਮੱਕੀ ਦੇਖ ਕੇ ਯਾਰ, ਉਹ ਤੇ ਮੋਟਰ ਛੱਡ ਦਿਆ, ਲਫਾਫਾ ਜਿਹਾ ਲਾ ਕੇ ਮੋਟਰ ਚਲਾ ਦੇ।
ਨਾਲੇ ਯਾਰ ਆਪਾਂ ਤਾਂ ਨਾ ਹਰਾ ਵੱਢ ਕੇ ਲਿਆਇਆ ਕਰਾਂਗੇ, ਆਪਾਂ ਚਾਰ ਚੂਰ ਨਹੀਂ ਪਾਉਂਦੇ, ਰੋਜ਼ ਮੈਂ ਵੱਢ ਲਿਆਇਆ ਕਰੂੰਗਾ।
ਚੱਲ ਉਹ ਤੇਰੀ ਗੱਲ ਮੰਨੀ, ਤੂੰ ਵੱਢ ਲਿਆ ਕਰੀ ਚੱਲ।
ਉਹ ਕੀ ਦੱਸਾਂ ਯਾਰ ਤੈਨੂੰ, ਹੋਰ ਗੱਲ ਦੱਸ ਦਿੰਨਾ, ਜੱਟਾਂ ਦੇ ਗੋਡੇ ਕੰਮ ਕਰਨੋਂ ਹਟ ਕੇ, ਨਾ ਤਾਂ ਕੋਈ ਵੱਢਦਾ ਹੈਗਾ ਕੱਖ ਰੋਜ਼।
ਆਹੋ
ਇਹਨਾਂ ਨੂੰ ਤਾਂ ਵੱਡੇ ਵਢਾਈ ਚਾਹੀਦੇ ਨੇ, ਚਾਰ ਪਾ ਲੈਂਦੇ ਨੇ ਵੀ ਚੱਕ ਕੇ ਟੋਕਰਾ ਪਾ ਦਿਆ ਕਰੀਏ। ਉਹ ਮੁਸ਼ਕੇ ਹੋਏ ਭਲਾ ਬੇਹੇ ਕੱਖਾਂ ਨਾਲ ਪਸ਼ੂ ਖਰਾਬ ਨਹੀਂ ਹੋਣਗੇ?
ਉਹ ਬੰਜਾ ਉਹ ਵੀ ਤਰੀਕੇ ਨਾਲ ਪਾਉਣਾ ਪੈਂਦਾ।
ਹਾਂ
ਉਹ ਹੁਣ ਮੰਨ ਲਾ ਗੱਲ ਆ, ਆਹ ਪਸ਼ੂ ਹੈ ਆਪਣੀ ਖੜੀ ਹੈ, ਇਹ ਝੋਟੀ ਗੱਭਣ ਹੈ, ਇਹਦੇ ਵਾਸਤੇ ਉਹ ਇੰਨਾ ਮਾੜਾ ਜਿੰਨਾ ਵੀ ਕਹਦੇ ਉਹ ਗਰਮ ਹੈ।
ਹਾਂ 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 ਹਾਂ
ਐਤੀ ਚਾਰ ਮੱਕੀ ਦਾ ਚਾਰ ਅੱਗੇ ਜੇ ਅੱਸੀ ਪਰਸੈਂਟ ਚਾਰ ਪਿਆ ਸੀ, ਐਤੀ ਵੀਹ ਪਰਸੈਂਟ ਰਹਿ ਗਿਆ।
ਹਾਂ ਠੀਕ ਆ,
ਐਤੀ ਵੀਹ ਪਰਸੈਂਟ ਲਗਾਉਣ ਤੂੰ ਕਹਿੰਦਾ ਵੀ ਆਪਾਂ ਚਾਰ ਨਹੀਂ ਪਾਉਂਦੇ, ਆਪਾਂ ਵੀ ਕੈਨਸਲ ਕਰਤੀ ਗੱਲ, ਆਪਾਂ ਮੱਕੀ ਵੱਢ ਲਾਂਗੇ, ਜੇ ਨਾ ਬਾਣ ਵਿਹਲਾ ਉਹ ਕਿਸੇ ਹੋਰ ਹੋਰ ਨੂੰ ਪੜਾ ਦਿਆਂਗੇ ਵੀ ਯਾਰ ਲੈ ਜਾਓ ਵੱਢ ਕੇ ਯਾਰ, ਠੀਕ ਹੈ ਨਾ।
ਹਾਂ ਹਾਂ ਠੀਕ ਆ। ਆਪ ਆ ਨਾ ਮੈਂ ਚਾਰ ਵਾਰੀ ਸਮਰਾਤੀ।
ਅੱਛਾ
ਹਾਂ, ਚਾਰ ਵਾਰੀ ਸਮਰੀ ਇਹ ਮੱਝ।
ਤੇ ਰਹਿ ਤਾਂ ਗਈ, ਚੱਲ ਦੇਖੀ ਜਾਊ ਯਾਰ, ਐਤਕੀ ਰਹਿ ਗਈ ਰਹਿ ਗਈ, ਪਤਾ ਨਹੀਂ ਨਹੀਂ ਰਹੂਗੀ, ਪਰ ਇਹ ਗਲਤ ਨੇ ਕੰਮ।
ਐਤੀ ਤਾਂ ਰਹਿ ਗਈ ਫਿਰ ਹੁਣ।
ਤੇ ਚੱਲ ਫਿਰ ਮੈਂ ਐਂ ਕਰ ਦਾਂਗਾ, ਆਪਾਂ ਤਾਂ ਹਰੇ ਹਰਾ ਵੱਢ ਕੇ ਪਾਇਆ ਕਰਾਂਗੇ ਰੋਜ਼।
ਹਾਂ, ਇਹ ਗਲਤ ਤਾਂ ਹੈਗੀ ਆ। ਚੱਲ ਫਿਰ ਤੂੰ ਐਂ ਕਰ, ਅੱਜ ਵਾਢਾ ਲਾਈ ਲੈ ਉਹਨੂੰ, ਬਾਕੀ ਚ ਪਾਣੀ ਛੱਡ ਦੇ, ਇੱਕ ਕਿਆਰੇ ਨੂੰ ਲਾ ਲਾ ਵਾਢਾ, ਉਹਨੂੰ ਵੱਢ ਲਿਆ।
ਹਾਂ ਮੈਂ ਬਸ ਠੀਕ ਆ, ਠੀਕ ਆ ਫਿਰ ਮੈਂ ਜਾਣਾ ਫਿਰ,
ਠੀਕ ਆ, ਖੜਾ ਟਰੈਕਟਰ ਉਧਰਲੇ ਪਾਸੇ ਖੜੀ ਆ, ਰੇੜੀ ਪਾ ਲਈ ਉਧਰੋਂ।
ਬਸ ਠੀਕ ਆ।
ਹਾਂ, ਵਗ ਜਾ। ਯਾਰ ਬੰਦਾ ਤਾਂ ਆਪਾਂ ਲੁੱਚਾ ਹੀ ਰੱਖ ਲਿਆ ਸੀਰੀ ਤਾਂ, ਕੰਜਰ ਦਾ ਕੰਮ ਕਰਕੇ ਰਾਜੀ ਨਹੀਂ, ਬਰਿਆ ਧਰਿਆ ਕੇ ਕਰਾਉਣਾ ਪਊਗਾ। ਸੁੱਖੀ ਵੀ ਹੋ ਫਿਰਦੀ ਆ। ਤੋੜ ਲੀਆਂ ਫਲੀਆਂ? ਲੈ ਫਿਰ ਹੁਣ ਤੋੜ ਲੀਆਂ ਫਲੀਆਂ।
ਵੇ ਤੋੜ ਲੀਆਂ, ਤੂੰ ਦੱਸ ਕਿਉਂ ਹਾਕਾਂ ਮਾਰੀ ਜਾਂਦਾ?
ਉਹ ਗੋਹਾ ਛੇੜਦੇ ਪਸ਼ੂਆਂ ਥੱਲੇ, ਇੰਨਾ ਗੋਹਾ ਇੰਨਾ ਚੜਿਆ ਪਿਆ।
ਵੇ ਉਹ ਉਹਨਾਂ ਦਾ ਵੈਰੀ ਕਿੱਧਰ ਵਗ ਗਿਆ?
ਉਹਦਾ ਖੇਤ ਜਾਂਦਾ,
ਤੇ ਉਹਨੂੰ ਕਹਿ ਜਾਂਦਾ ਹੁਣ ਤਾਂ ਘਰੇ ਸੀ, ਫਿਰ ਡੇਗ ਦਿੰਦਾ ਦੋ ਬੱਠਲ।
ਉਹਨੇ ਤਾਂ ਖੇਤ ਖੇਤ ਦੇ ਗਿਆ, ਤੇਰਾ ਗੋਹਾ ਥੋੜੀ ਸੁੱਟੂ, ਉਹਨੂੰ ਕਹਿ ਦੇਣਾ ਵਿੱਚ ਪਾ ਕੇ ਚਕਾ ਦੂਗਾ ਤੈਨੂੰ।
ਤੇ ਗੋਹਾ ਡੇਗਣ ਨੂੰ ਕਿਉਂ ਹੁੰਦਾਗਾ? ਹੁਣ ਤਾਂ ਕਹਿ ਤੂੰ ਬੋਚ ਬੜਿਆ ਕੇ ਕੰਮ ਲੈ ਲਈ, ਹੁਣ ਗੋਹੇ ਵਾਰੀ ਨੀ ਬੋਚ ਬੜਾਇਆ ਜਾਂਦਾ ਉਹ।
ਉਹ ਗੋਹਾ ਨਹੀਂ, ਉਹ ਤਾਂ ਮੱਕੀ ਵੱਢਣ ਜਾਂਦਾ, ਉਹਨੂੰ ਮੱਕੀ ਵੱਢਣ ਤੋੜ ਦੇਣ, ਨਾਲੇ ਪਾਣੀ ਲਾਉਣਾ ਮੱਕੀ ਨੂੰ।
ਵੇ ਮੱਕੀ ਦਾ ਆਪਾਂ ਅਚਾਰ ਨੀ ਪਾਉਣਾ ਸੀ?
ਉਹ ਚਾਰ ਮਾੜਾ ਕਹਿੰਦੇ ਪਸ਼ੂ ਸੂਣ ਵਾਲੇ ਪਸ਼ੂਆਂ ਵਾਸਤੇ ਮਾੜਾ।
ਵੇ ਕਿਵੇਂ ਮਾੜਾ ਚਾਰ?
ਉਹ ਗਰਮ ਹੁੰਦਾ, ਕਿਤੇ ਤਾਂ ਤਾਜ਼ਾ ਹਰਾ ਵੱਢ ਕੇ ਪਾਉਣਾ, ਕਿਤੇ ਸਾਲ ਦਾ ਰੱਖਿਆ ਹੋਇਆ ਮੁਸ਼ਕਿਆ ਹੋਇਆ ਪਾਉਣਾ।
ਵੇ ਫੇਰ ਕੀ ਹੁੰਦਾ ਸੀ, ਪਾ ਲੈਂਦੇ।
ਨਹੀਂ ਨਹੀਂ, ਆਪਾਂ ਤਾਜ਼ੇ ਹੀ ਵੱਢਾਂਗੇ, ਤੂੰ ਉਹ ਤੇ ਨਹੀਂ ਰਹਿਣਾ ਕੁਛ, ਤੂੰ ਗੋਹਾ ਸੱਟ ਤੇ ਚੱਲ।
ਕਿੱਥੇ ਰੋਟੀਆਂ ਦਾ ਖਾਂਦਾ ਉਹ ਚੌਦਾਂ ਚੌਦਾਂ, ਕੰਮ ਵਾਰੀ ਕਹਿੰਦਾ ਮੇਥੋਂ ਨੀ ਡਿੱਗਦਾ ਹੈਗਾ। ਇਹੋ ਜਿਹਾ ਕਿੱਥੋਂ ਭਾਲ ਕੇ ਲਿਆਇਆ ਸੀ ਨਮੂਨਾ ਤੂੰ?
ਕੋਈ ਨਹੀਂ, ਹੁਣ ਬੰਦਾ ਮਿਲਦਾ ਨਹੀਂ, ਤੂੰ ਟਾਈਮ ਟਪਾ ਲਾ ਤਿੰਨ ਮਹੀਨੇ ਜਿਹੜਾ ਲੰਘਦਾ।
ਮੈਂ ਤਾਂ ਕਹਿੰਦੀ ਹੋਰ ਕਿਹੜਾ ਨੌਕਰ ਨਹੀਂ ਹੈਗੇ, ਹੋਰ ਬਥੇਰੇ ਰਹਿ ਜਾਣਗੇ, ਤੂੰ ਟਪਾ ਪਰੇ ਇਹਨੂੰ, ਮੈਂ ਤਾਂ ਕਹਿੰਦੀ ਆ।
ਨਹੀਂ ਨਹੀਂ, ਹੁਣ ਤਿੰਨ ਮਹੀਨੇ ਨੂੰ ਤਿੰਨ ਮਹੀਨਿਆਂ ਦੀ ਜ਼ਮਾਨ ਕਰ ਲਈ, ਤਿੰਨ ਮਹੀਨੇ ਔਖੇ ਸੌਖੇ ਬਰਿਆ ਤਰਿਆ ਕੇ ਲੈ ਲਿਆ ਕੰਮ। ਅੱਜ ਪਹਿਲਾ ਦਿਨ ਆ, ਪਹਿਲੇ ਦਿਨ ਹੀ ਗੋਹਾ ਭਾਲਦੀ ਆ ਤੂੰ ਤਾਂ।
ਮੈਨੂੰ ਨਹੀਂ ਪਤਾ ਹੈਗਾ, ਫਿਰ ਆਪਦਾ ਉਸੇ ਤੋਂ ਗੋਹਾ ਡੱਕਿਆ, ਮੇਰੇ ਤੋਂ ਨਹੀਂ ਫਿਰ ਡਿੱਗਦਾ ਹੈਗਾ।
ਚੁੱਪ ਕਰਕੇ ਗੋਹੇ ਦਾ ਬੱਠਲ ਸਿੱਟ ਲਾ, ਮੈਂ ਉੱਥੇ ਜਾਣਾ, ਚੁੱਪ ਕਰਕੇ ਆ ਜਾ ਫਲੀਆਂ ਲੈ ਕੇ, ਠੀਕ ਹੈ ਨਾ? ਗੋਹਾ ਸਿੱਟ,
ਤੇ ਤੂੰ ਤੜਾ ਦੇ ਮੇਰੇ ਨਾਲ ਜੇ ਇੰਨੀ ਉਹ ਕਾਹਲੀ ਆ।
ਫੇਰ ਤੋੜ ਲਾਂਗੇ, ਤੂੰ ਪਹਿਲਾਂ ਗੋਹਾ ਸਿੱਟ, ਇੰਨਾ ਨਾ ਚੜਿਆ ਪਿਆ ਪਸ਼ੂਆਂ ਥੱਲੇ।
ਚੱਲ ਚੱਲ ਆ ਗਈ ਮੈਂ, ਆ ਗਈ ਆ ਗਈ, ਤੂੰ ਭਾਗ ਜਾ।
ਹਾਂ ਆ ਜਾ, ਮਿੰਟੀ ਮਾਰ, ਮਿੰਟੀ ਮਾਰ, ਕੋਈ ਨਹੀਂ।
ਇਹ ਵੀ ਇਹਦੇ ਨਾਲ ਤਾਂ ਹੀ ਹੋ ਗਿਆ ਪਹਿਲੇ ਦਿਨ ਹੀ, ਉਸੇ ਦੀ ਮੈਂ ਹੱਥ 'ਚ ਫੜਨ ਲੱਗ ਗਿਆ। ਕਰਾਊਗਾ ਕੰਮ ਇਹ ਬੜਿਆ ਕੇ, ਵੱਡਾ ਆਇਆਗਾ ਕਰਾਉਣ ਵਾਲਾ।
ਕਹਿੰਦਾ ਜਤਵੈੜ ਨਾ ਇਹਦੇ ਤੇ ਕੱਪੜਾ ਵੀ ਨਹੀਂ ਮਾਰਦਾ। ਕੀ ਕਰੇਗਾ ਯਾਰ, ਕੀ ਵਰ ਦੇਊਗਾ ਆਪਾਂ ਨੂੰ ਖੇਤੀ ਹੈ? ਮੈਨੂੰ ਕਰਨਾ ਪੈਂਦਾ ਸਾਰਾ ਕੰਮ।
ਉਹ ਤੂੰ ਹਲੇ ਇੱਥੇ ਹੀ ਫਿਰਦਾ?
ਹਾਂ ਤਾਂ ਸਾਫ਼ ਤਾਂ ਕਰ ਦਿਆ ਕਰ।
ਉਹ ਸਾਫ ਸਫਾਈ ਤਾਂ ਰਹਿੰਦੀ ਆ, ਕੋਈ ਗੱਲ ਨਹੀਂ, ਫੇਰ ਹੋ ਜਾਊਗਾ।
ਹਾਂ
ਤੇ ਤੂੰ ਜਾ ਕੇ ਖੇਤ ਮੱਕੀ ਨਹੀਂ ਵੱਢਣ ਗਿਆ ਫਿਰ?
ਮੱਕੀ ਦਾ ਮੈਂ ਵੱਢ ਲਿਆਉਂਗਾ ਤੇ
ਚੱਲ ਤੂੰ ਚੰਗਾ ਹੋਇਆ ਚੱਲ ਗਿਆ ਨਹੀਂ ਹਲੇ ਤੂੰ। ਆ ਗੋਹਾ ਜਿਹਾ ਪਿਆ ਯਾਰ, ਪਾ ਕੇ ਚਕਾ ਦੇ ਪਰਾਂ ਉਹਨੂੰ, ਠੀਕ ਹੈ?
ਉਹ ਯਾਰ ਚੱਲ ਕੋਈ ਨਾ,
ਤੂੰ ਪਾ ਕੇ ਚਕਾ ਦੇ, ਕੋਈ ਨਹੀਂ।
ਠੀਕ ਆ।
ਹਾਂ।
ਦਾ ਹਨਾ ਆ Vannj ਵਾਲੇ ਨੇ ਜੱਟਾਂ ਗੋਹਾ ਚਕਾ ਦੇ ਹੈ, ਐਂ ਨੀ ਵੀ ਇਕੱਲਾ ਖੇਤ ਦਾ ਕੰਮ ਕਰਾ ਲੈਣ। ਚੱਲ ਯਾਰ ਪਰੇ ਦੱਬ ਵਗ ਆਪ ਤਾਂ ਇਹਨੇ ਕੁਛ ਕਰਨਾ ਨਹੀਂ, ਸਾਰਾ ਕੰਮ ਰੋਟੀਆਂ ਵੀ ਖਾਣੀਆਂ ਕੰਜਰਾ। ਓ ਗੋਹਾ ਸਿੱਟਣਾ ਭਾਈ, ਗੋਹੇ ਦਾ ਬੱਠਲ ਚੱਕ।
ਕੀ ਆ ਚਾਚਾ? ਤੂੰ ਕਾਹਦੇ ਵਾਸਤੇ ਚਾਚਾ? ਤੂੰ ਡੇਗ ਦਿੰਦਾ, ਦੋ ਤਾਂ ਫੋਸੀਆਂ ਸੀ।
ਮੈਂ ਭਾਈ ਉਹ ਮੈਂ ਭਾਈ ਮੱਕੀ ਵੱਢਣ ਜਾਣਾਗਾ, ਮੇਰੇ ਕੋਲੇ ਕੰਮ ਬਾਹਲੇ ਨੇਗੇ।
ਮੱਕੀ ਦਾ ਨਾਲੇ।
ਤੜਕੇ ਦਾ ਮੈਂ ਤਾਂ ਹੰਬਿਆ ਪਿਆਂਗਾ।
ਹਾਂ, ਚਕਾਤਾ ਬੱਠਲ ਮੇਰੇ ਸਿਰ ਤੇ। ਦੇਖਾਂਗੇ ਜਦੋਂ ਇਹ ਖੇਤ ਜਾ ਕੇ ਲੱਲਰ ਲਾਊਗਾ, ਇਹ ਜਿਹਾ ਖੇਤ ਕੰਮ ਕਰੂਗਾ ਜਿਹਾ ਜਿਹਾ ਨੇ ਘਰ ਦਾ ਕਰਤਾ। ਬੱਚੇ ਬਣੇ ਹੋਏ ਨੇ ਨੌਕਰ ਰੱਖਣ ਦੇ, ਪਕਾ ਕੇ ਦੇਊਗਾ ਇਹਨੂੰ ਜੀਰੀਆਂ, ਕੋਈ ਨਾ ਭਾਰੇ ਟਰਾਲੀਆਂ ਇਹਦੀਆਂ ਕਮਾਈ ਕਰੀ ਹੋਈ ਦੀਆਂ।
ਜਾਂਦਾ ਨਾ ਬੱਠਲ ਉਹੀ ਤਿਲਕਾਂ ਦੀ, ਮੈਨੂੰ ਵੀ ਬੰਦ ਕਹਿੰਦੇ ਨੇ।
ਲੈ ਫੜ, ਪਾ ਦੇ, ਭਰ ਦੇ ਹੁਣ ਇਹਨੂੰ। ਕੱਲ ਤੋਂ ਆਪਦਾ ਆਪ ਹੀ ਦੇਖ ਲਈ ਆ ਕੇ ਸੁਨੇਹਾ।
ਠੀਕ ਆ ਭਾਈ, ਕੱਲ ਫਿਰ ਚੜ੍ਹਤਾ ਜਾਣ ਦੋ, ਕੱਲ ਹਲੇ ਤਾਂ ਬਾਰਾਂ ਘੰਟੇ ਪਏ ਨੇ ਵਿਚਾਲੇ।
ਸੁਨੇਹਾ ਆ ਜੀ ਨਾਲੇ।
ਸੁਨੇਹਾ ਤਾਂ ਤੇਰਾਂ ਤਾਂ ਮੈਂ ਤੇਰਾਂ ਤਾਂ ਮੈਂ ਉੱਥੇ ਜਾਊਂਗਾ ਮੱਕੀ ਵੱਢਣ,
ਬਾਰਾਂ ਵਜੇ ਆਇਆ। ਮੈਂ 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 ਕੀ ਲੱਗ ਰਿਹਾ ਕਰਨਾ, ਫੜਾ ਨਾ।
ਤੇਰਾਂ ਤਾਂ ਮੈਂ ਮੱਕੀ ਵੱਢਣ ਜਾਊਂ ਭਾਈ।
ਜਾਏਗਾ ਮੱਕੀ ਵੱਢਣ ਫਿਰ ਤਾਂ ਹੀ ਕਹਿੰਦੀ ਆ ਵੀ ਸੁਨੇਹਾ ਆ ਜੀ।
ਹੋਰ
ਲੰਗਰ ਭਾਲਦਾ ਤਿੰਨ ਟਾਈਮ ਦੇ, ਇਹਦੇ ਕਣੀਆਂ ਵੀ ਹੱਦ ਹੀ ਹੋਈ ਪਈ ਆ। ਕਿਹੜੇ ਕੰਮ ਕਰਨ ਵਾਲੇ ਹੁੰਦੇ ਨੇ, ਮੈਨੂੰ ਤਾਂ ਹੀ ਚਰਜ ਆਉਂਦਾਗਾ ਵੀ ਇਹ ਆਪ ਤਾਂ ਡੱਕਾ ਉਹੀ ਗੱਲ, ਆਪ ਵਿਹਲਾ ਰਹਿਣਾ ਚਾਹੁੰਦਾ ਗਾ, ਕਦੇ ਇੱਧਰ ਵਗ ਗਿਆ, ਕਦੇ ਇੱਧਰ ਵਗ ਗਿਆ। ਐਸ਼ ਕਰਨ ਨੂੰ ਇਹਨੂੰ ਰੱਖ ਲਿਆ ਉਰੇ ਕੰਮ ਨੂੰ, ਤੋੜ ਕੇ ਦੇਊਗਾ ਇਹਨੂੰ।
Vannj ਟਰੈਡ ਤਾਂ ਖੜਾ ਯਾਰ, ਕੱਖ ਲੈਣ ਹੀ ਨਹੀਂ ਗਿਆ ਦਾ ਮਤਲਬ ਆ ਬੈਠਾ ਬੰਜਾ, ਕੱਖਾਂ ਨੂੰ ਨਹੀਂ ਗਿਆ।
ਉਹ ਹੋਰੂ ਹੋ ਗਿਆ, ਆਥਣ ਹੋ ਗਿਆ, ਹੁਣ ਕੱਖ ਕਿੱਥੋਂ ਲਿਆਵਾਂ ਮੈਂ?
ਕੱਖ ਦਾ ਵੱਢ ਕੇ ਲਿਆਉਣੇ ਸੀ ਯਾਰ, ਨਾ ਤਾਂ ਗੋਹਾ ਸਿੱਟਿਆ, ਨਾ ਤੂੰ ਯਾਰ ਸੰਨੀ ਪਾਈ ਐ,
ਉਹ ਯਾਰ ਮੈਂ ਕਿਸੇ ਦਾ
ਨਾ ਤੂੰ ਮੋਟਰ ਛੱਡਣ ਗਿਆ।
ਮੇਰੇ ਮੈਂ ਤੈਨੂੰ ਦੱਸਦਾ, ਮੈਂ ਮੈਨੂੰ ਪੰਜ ਹਜ਼ਾਰ ਰੁਪਇਆ ਦੇ
ਰੁਪਈਏ ਦਾ ਮੇਰੇ ਲਵੇ, ਰੁਪਈਏ ਦਾ ਲੈ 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 ਆ ਲੈ ਆ ਲੈ ਆ ਲੈ ਗਾ।
ਜਾ।
ਕਹੇ ਤੇਰੀ ਗੱਲ ਗਲਤ ਆ, ਕੱਖ ਦਾ ਵੱਢ ਲਿਆ ਫਿਰ ਤੂੰ ਹੁਣ?
ਹਾਂ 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 ਹਾਂ
ਕੱਖ ਵੱਢ ਲਿਆ ਫਿਰ?
ਕੱਖ ਯਾਰ ਤੜਕੇ ਵੱਢ ਲਾਂਗੇ, ਹੁਣ ਮੈਂ ਘਰੇ ਜਾਂਦਾ ਸੀ, ਮੈਨੂੰ ਕੰਮ ਸੀ ਘਰੇ।
ਤੂੰ ਤਾਂ ਯਾਰ ਲੁੱਚਪਣਿਆਂ ਤੇ ਉਤਰਿਆ ਆ, ਇਹ ਲੁੱਚਪਣੇ ਫਿਰ ਮੇਰੇ ਨਾਲ ਨਹੀਂ ਚੱਲਦੇ।
ਓਏ ਕੱਲ ਨੂੰ ਵੱਢ ਲਾਂਗੇ।
ਕੱਲ ਕੋਲ ਵਾਲੀ ਗੱਲ ਨਹੀਂ ਹੁਣੀ, ਜਾ ਯਾਰ ਕੱਖ ਵੱਢਣ ਤੂੰ।
ਨਹੀਂ ਯਾਰ, ਹੁਣ ਮੈਂ ਨਾ ਮੈਨੂੰ ਨਾ ਕੰਮ ਆ ਘਰੇ, ਸਾਡਾ ਰਿਸ਼ਤੇਦਾਰ ਮੇਰੇ ਮਾਸੀ ਦਾ ਮੁੰਡਾ ਆ ਰਿਹਾ।
ਉਹ ਯਾਰ ਮਾਸੀ ਦਾ ਮੁੰਡਾ ਆਇਆ ਸੀ, ਫਿਰ ਮੇਰੇ ਪਸ਼ੂਆਂ ਨੂੰ ਔਖਾ ਹੋ ਜੂ।
ਉਹ ਫਿਰ ਕੁੱਕੜ ਕੱਕੜ ਬਣਾਉਣਾ ਯਾਰ ਮੈਂ।
ਕੁੱਕੜ ਬਣਾਉਣਾ ਤੂੰ ਨਾਲੇ ਹੋਰ, ਐ ਨਹੀਂ ਲੋਟ ਆਉਂਦਾ ਫਿਰ ਕੰਮ।
ਐ ਕੁਛ ਨਹੀਂ ਹੁੰਦਾ, ਮੈਨੂੰ ਜਾਣਦੇ ਹੁਣ।
ਨਹੀਂ, ਇਹ ਗੱਲ ਗਲਤ ਹੈ।
ਫਿਰ ਹੁਣ ਤਾਂ ਯਾਰ ਤਾਂ ਚੱਲੇ, ਫਿਰ ਯਾਰ ਤਾਂ ਚੱਲੇ, ਯਾਰ ਤਾਂ ਚੱਲੇ।
ਐ ਕਿਵੇਂ ਚੱਲੇ ਯਾਰ?
ਇਹ ਤਾਂ ਤੇਰੀ ਯਾਰ ਗੱਲ ਗਲਤ ਆ ਪੰਜਾ।
ਨਜ਼ਾਰਾ ਆ ਗਿਆ, ਪੰਜ ਹਜ਼ਾਰ ਚੁੱਕ ਲਿਆ, ਨਜ਼ਾਰੇ ਨਾਲ ਚੱਬਾਂਗੇ। ਆਪਾਂ ਕਿਹੜਾ ਹੁਣ ਆਉਣਾਗਾ? ਹੂੰ, ਆਪਾਂ ਤਾਂ ਨਜ਼ਾਰੇ ਲਵਾਂਗੇ। ਲੁੱਚਪਣਾ ਕੰਮ ਆ ਹੀ ਗਿਆ। ਚੱਲ ਬੰਜਾ, ਨਿਕਲ ਚੱਲ, ਬਹਿ ਬਹਿ।